ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤਾਂ ਬਾਈ ਦੀ ਮੂਵੀ 20 ਸਤੰਬਰ ਨੂੰ ਤਾਂ ਆ ਹੀ ਜਾਣੀ ਆ। ਬਾਈ ਦਾ ਇੱਕ ਬਹੁਤ ਵੱਡਾ ਫੈਨ ਆ shaktijohal, Gurdaspur ਦਾ ਆ ਆਪਣਾ। ਤਾਂ ਬਾਈ ਨੇ ਵੀਡੀਓ ਪਾਈ ਆ ਕਿ ਬਾਈ ਨਾਲ ਬਹਿ ਕੇ ਮੂਵੀ ਦੇਖਣ ਦੀ। ਤਾਂ ਵੀਡੀਓ ਤੁਹਾਨੂੰ ਅੱਗੇ ਦਿਖਾ ਦਿੰਦੇ ਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਬਾਈ ਤੱਕ ਪਹੁੰਚਾ ਦਿਓ ਜੇ ਪਹੁੰਚਾ ਸਕਦੇ ਆ। ਅੱਗੇ ਵੀਡੀਓ ਦੇਖ ਕੇ।
ਆਹ ਵੀਡੀਓ ਉਸਤਾਦ ਬੱਬੂ ਮਾਨ ਵਾਸਤੇ ਆ। ਮਾਨ ਸਾਹਿਬ, ਇੱਕ ਰਿਸਪੈਕਟ ਆ ਤੁਹਾਡੇ ਅੱਗੇ, ਠੀਕ ਆ ਨਾ, ਬੇਨਤੀ ਆ। ਤੁਹਾਨੂੰ ਮਿਲ ਵੀ ਲਿਆ, ਸੁਪਨਾ ਪੂਰਾ ਹੋ ਗਿਆ ਵਾ। ਭਾਈ, ਇੱਕ ਸੁਪਨਾ ਵਾ ਵੀ ਜਿੱਦਾਂ ਪ੍ਰੀਮੀਅਰ ਲੱਗਣਾ ਨਾ ਸੁੱਚਾ ਸੂਰਮਾ ਦਾ, ਜਦੋਂ ਵੱਡੇ ਵੱਡੇ ਲੋਕ ਆਉਂਦੇ ਆ ਵੇਖਣ, ਕਿਤੇ ਆਪਣੇ ਸ਼ਕਤੀ ਫੈਨ ਨੂੰ ਵੀ ਮੌਕਾ ਦੇ ਗਰੀਬ ਨੂੰ, ਠੀਕ ਆ ਨਾ। ਅਸੀਂ ਬਾਈ ਖਲੋ ਕੇ ਵੇਖ ਲਾਂਗੇ, ਠੀਕ ਆ ਨਾ, ਇੱਕ ਮੌਕਾ ਦੇ ਆਪਣੇ ਨਾਲ ਪ੍ਰੀਮੀਅਰ ਵੇਖਣ ਦਾ, ਠੀਕ ਆ। ਸਾਡੀ ਵੀ ਜ਼ਿੰਦਗੀ ਤੇ ਸਵਰਗ ਹੋ ਜਾਏਗੀ, ਠੀਕ ਆ। ਬਾਕੀ ਲਵ you ਉਸਤਾਦ ਬੱਬੂ ਮਾਨ ਜਿੰਦਾਬਾਦ। ਬਾਈ, ਕਿਤੇ ਸਾਨੂੰ ਵੀ ਸ਼ਾਹ ਕੋ ਫੋਨ ਕਰਾ ਦੇ, ਚਾਹੇ ਮਨੀਸ਼ ਸ਼ਰਮਾ ਕੋ, ਸਾਨੂੰ ਵੀ ਸੱਦਾ ਭੇਜ ਕਿਤੇ।